ਆਹ ਵਾਲੀ ਭਾਸ਼ਾ ਇਹਨਾਂ ਦੀ ਮਲਿਆਲਮ ਭਾਸ਼ਾ ਦਾ ਮੈਨੂੰ ਲੱਗਦੀ ਆ, ਬਾਕੀ ਪਤਾ ਨਹੀਂ ਹੈਗਾ ਮੈਨੂੰ ਇਹ ਲੈਂਗੁਏਜ ਦੇ ਬਾਰੇ।
Buy one very cheap.
How much?
Seven lakh.
ਹੈ?
Seven hundred.
Seven hundred.
Bargain for you this metal, metal.
ਉਹ ਜਿੱਥੇ ਉਹ ਬਹਿ ਕੇ ਪੂਜਾ ਕਰਦੇ ਪਏ ਨਾ, ਇਹ ਇਦਾਂ ਹੈ ਕਿ ਰਿਸਪੈਕਟ ਵਾ ਕਹਿੰਦੇ ਕਿ ਮੰਦਿਰ ਦੀ। ਸਕੂਟਰੀ ਬੜੀ ਖਿੱਚ ਕੇ ਲੈ ਕੇ ਆਏ ਆਪਾਂ। ਇਹ ਨਵੇਂ ਆਪਾਂ ਇੱਕ ਮੰਦਿਰ ਚ ਆਏ ਆ, ਜਿੱਦਾਂ ਉੱਥੇ ਪਹਿਲਾਂ ਆਪਾਂ ਗਏ ਸੀਗੇ ਉਹ ਬੰਦ ਸੀਗਾ, ਤੇ ਆਹ ਕਾਫੀ ਜ਼ਿਆਦਾ ਦੂਰ ਸੀਗਾ, ਉੱਥੋਂ ਪੰਜਾਹ ਕਿਲੋਮੀਟਰ ਦੀ ਦੂਰ ਤੇ ਸੀਗਾ ਇਹ ਵਾਲਾ ਟੈਂਪਲ। ਤੀਰਥਾ ਤੀਰਥਾ ਟੈਂਪਲ ਇਹਨੂੰ ਕਹਿੰਦੇ ਆ। ਤੇ ਇਹਦੀਆਂ ਟਿਕਟ ਲੱਗੀ ਆ
ਕਿੰਨੀ ਲੱਗੀ ਹੈ?
ਤਿਹੱਤਰ ਹਜ਼ਾਰ ਇੱਕ ਪਝੱਤਰ ਇੱਕ ਬੰਦੇ ਦੀ, ਪਰ ਪਰਸਨ ਪਝੱਤਰ ਹਜ਼ਾਰ ਲੱਗੀ ਆ ਟਿਕਟ। ਸਾਢੇ ਸੱਤ ਡਾਲਰ,
Roughly uh, five U S dollars. ਆਪਣੇ ਬਣ ਕੇ ਦਸ।
ਸਾਢੇ ਸੱਤੇ ਹੋ ਗਏ ਆਪਣੀ ਭਾਈ, ਸਾਢੇ ਅੱਠ ਅੱਠ ਡਾਲਰ ਬਣ ਗਏ ਆ।
You want banana?
Thank you.
ਲੀਚੀਆਂ ਕਿ ਲਗਾਠਾਂ ਹੈ ਕੀ ਛੋਟੀ ਛੋਟੀਆਂ।
It's one of the
ਸੋ ਆਹ ਦੇਖ ਲਓ ਪਿੱਪਲ ਦੇ ਬੂਟੇ ਵੀ ਬਹੁਤ ਜ਼ਿਆਦਾ, ਤਿੰਨ ਤਿੰਨ ਸੌ ਸਾਲ ਪੁਰਾਣੇ ਪਿੱਪਲ ਦੇ ਬੂਟੇ ਆ ਇੱਥੇ। ਤੇ ਨਾਰਮਲ ਜਿਹੜੇ ਬੰਦਿਆਂ ਨੇ ਨਾ ਬਰਮੂਡਾ ਪਾਏ ਹੋਏ ਆ ਤੇ ਉਹਨਾਂ ਨੂੰ ਮਸਟ ਆ ਕੇ ਉਹਨਾਂ ਨੂੰ ਧੋਤੀ ਲਾਣੀ ਪੈਣੀ, ਜਿੱਦਾਂ ਆਪਾਂ ਪਜਾਮੇ ਵਗੈਰਾ ਪਾਏ ਹੋਏ ਆ, ਤੇ ਆਪਾਂ ਨੂੰ ਇਹ ਵਾਲਾ ਜ਼ਰੂਰੀ ਨਹੀਂ ਹੈਗਾ। ਤੇ ਇੱਥੇ ਕਹਿ ਲਓ ਕਿ ਜਿਹੜੇ ਬਾਲੀ ਦੇ ਵਿੱਚ ਜਿੱਦਾਂ ਗੰਗਾ ਆ, ਇਹ ਬਾਲੀ ਦੀ ਗੰਗਾ ਆ, ਤੇ ਇੱਥੇ ਨਾ ਗੰਗਾ ਦਾ ਕਹਿੰਦੇ ਕਿ ਜੇ ਤੁਸੀਂ ਗੰਗਾ ਦੇ ਵਿੱਚ ਨਹਾਉਣਾ ਆ ਤਾਂ ਉਹ ਆਪਾਂ ਨੂੰ ਤੀਹ ਡਾਲਰ ਦੀ ਟਿਕਟ ਲੈਣੀ ਪੈਣੀ ਆ, ਹੋਰ ਜ਼ਿਆਦਾ ਐਕਸਟਰਾ ਤੀਹ ਡਾਲਰ ਪੇ ਕਰਨੇ ਪੈਣੇ ਆ। ਫਿਰ ਤੁਸੀਂ ਗੰਗਾ ਦੇ ਵਿੱਚ ਨਹਾ ਕੇ ਕਹਿੰਦੇ ਕਿ ਤੁਹਾਡੀ ਜਿਹੜੀ ਚੁਰਾਸੀ ਆ ਨਾ ਉਹ ਘੱਟ ਹੋ ਜਾਂਦੀ ਹੈ ਕਹਿੰਦੇ।
ਭਾਜੀ ਭਾਜੀ ਜਾ ਨਹੀਂ ਸਕਦੇ ਆਪਾਂ। ਲਿਖਿਓ।
ਮੈਂ ਉਹੀ ਦੇਖਦਾ ਪਿਆ ਅੰਦਰ ਕੀ ਕੀ ਹਿਸਾਬ ਹੈ।
ਉਹ ਦੇਖੋ, ਜੀਨ ਵਾਲੇ ਨੇ ਵੀ ਦਿੱਤਾ ਹੈ।
ਹੈਂ?
ਇਹਨਾਂ ਨੇ ਜੀਨਾਂ ਪਾਈਆਂ ਹੋਈਆਂ ਆ।
ਹਾਂ,
ਉਹ ਕਹਿੰਦੇ ਦੂਆ ਪਾਓ ਭਾਜੀ, ਉੱਪਰ ਦੂਆ ਪਾਓ, ਉਹ ਕੱਪੜਾ ਹੀ ਪਾਓ, ਕੱਪੜਾ ਹੀ ਉਹ ਫ੍ਰੀ ਦਾ ਕੱਪੜਾ ਪਾਉਣਾ।
ਧੋਤੀ ਪਾਓ।
ਉਹ ਜਿੱਥੇ ਉਹ ਬਹਿ ਕੇ ਪੂਜਾ ਕਰਦੇ ਪਏ ਨਾ, ਇਹ ਇਦਾਂ ਹੈ ਕਿ ਰਿਸਪੈਕਟ ਵਾ ਕਹਿੰਦੇ ਕਿ ਮੰਦਿਰ ਦੀ, ਤੇ ਉਹਦੇ ਕੋਈ ਚਾਰਜੇਸ ਨਹੀਂ ਹੈਗੇ। ਡੋਨੇਸ਼ਨ ਤੁਸੀਂ ਪਾ ਦਿਓ ਜੇ ਤੁਸੀਂ ਕਹਿਣਾ ਕਿ ਡੋਨੇਸ਼ਨ ਪਾਣੇ ਆ। ਤੇ ਇੱਥੇ ਸਾਰੇ ਆਪਣਾ ਬਾਥ ਵਗੈਰਾ ਲੈਂਦੇ ਆ, ਕੋਈ ਵੀ ਕਰ ਸਕਦਾ ਜਿੱਦਾਂ, ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਕਿ ਜਿਹੜਾ ਨਹੀਂ ਕਰ ਸਕਦਾ।
We are local, just foreigners, we not come in this time because we know it's too busy. We always come during the when the temple close because we need the yeah you know extra concentrate. When it's too busy, we cannot concentrate.
ਪਾਣੀ ਕਿੰਨਾ ਸਾਫ਼ ਆ ਯਾਰ।
ਹਾਂ
The temple is closed around five thirty or six. This means it's time for Balinese.
ਯਾਰ ਇਹ ਬਹੁਤ ਪੁਰਾਣੇ ਆ ਭਵਨ ਹਨਾ, ਬਹੁਤ ਪੁਰਾਣੀਆਂ ਜਗ੍ਹਾਵਾਂ ਇਹ।
But we are Balinese, we not come anytime. Like what?
ਭਾਜੀ ਚੱਲੀਏ।
ਚਲੋ,
ਇਹ ਤਾਂ ਸਰੋਵਰ ਹੈ ਇੱਥੇ ਤਾਂ।
ਆਹ ਸਰੋਵਰ ਆ, ਜਿੱਦਾਂ ਕਹਿ ਲਓ ਕਿ ਆਪਣਾ ਸਰੋਵਰ ਹੋ ਗਿਆ ਨਹਾਉਣ ਨੂੰ।
ਇੱਧਰ ਹੀ, ਉਧਰ ਕੀ ਸਾਹਮਣੇ ਉਧਰ ਸੋਮ ਰਹੀ ਹੈ।
ਸਾਰੇ ਪਾਸੇ ਸਰੋਵਰ ਬਣੇ ਹੁੰਦੇ ਆ। ਤੇ ਮੂਵ ਹੋ ਜਾਂਦੇ ਇੱਥੋਂ ਹੁਣ।
ਕਿਸੇ ਵੇ ਨੂੰ ਖੜਦੇ ਆ।
ਕਮਲ ਭਾਜੀ ਨਹੀਂ, ਕਮਲ ਦੇ ਬੂਟੇ ਸਵੇਰ ਨੂੰ ਖਿੜੂਗੇ।
ਆਹੋ, ਸਵੇਰੇ ਖੜਦੇ ਯਾਰ ਇੱਧਰ ਆ ਜਾਓ।
ਅੱਛਾ, ਬੱਲੇ,
ਲੱਗਦਾ ਮੈਨੂੰ ਵੀ
ਇੱਧਰ ਨੂੰ ਅੰਦਰ ਚੱਲੀਏ ਦੁਬਾਰਾ।
ਸਟੇ ਵਗੈਰਾ ਹੋਣੀ ਆ।
ਭਾਜੀ ਆ ਜਾਓ, do not enter ਹੈ ਇਹ।
ਆ ਗਿਆ ਬਾਹਰਲੇ ਪਾਸੇ ਜਿੱਥੋਂ ਵੜੇ ਸੀ। ਆਹ ਵਾਲਾ ਜਿਹੜਾ ਸਪੌਟ ਆ, ਇਹਦੇ ਅੰਦਰ ਜਾਣ ਵਾਸਤੇ ਆਪਾਂ ਨੂੰ ਧੋਤੀ ਲਾਣੀ ਜ਼ਰੂਰੀ ਆ, ਜਿਹੜੀ ਕਿ ਦਸ ਹਜ਼ਾਰ ਇੱਥੇ ਦਾ ਲੱਗਦਾ ਆ ਧੋਤੀ ਦਾ।
ਭਾਈ, ਫਰੀ ਆ ਕਹਿੰਦੇ, ਆਓ ਕਹਿੰਦੇ, ਲਾ ਕੇ ਜਾਓ ਅੰਦਰ।
ਫ੍ਰੀ ਆ? ਓ ਚਲੋ ਫਿਰ ਠੀਕ ਆ, ਫਿਰ ਕੀ ਧੋਤੀ ਤੇ ਕਰਾਉਂਦੇ ਆ ਫੋਟੋਆਂ।
To enter go. No, I
ਛੋਟੇ ਛੋਟੇ ਨਿਆਣੇ।
What's the name of this? Sarung. What's the name? Sarung. Sargun. Sarung. Sarung.
Billa ਜੀ ਸਾਡੇ ਬਣਾ ਰਹੇ ਆ ਜੀ ਧੋਤੀ, ਇਹ ਬਣ ਰਹੇ ਆ ਪੰਡਤ।
Lungi.
ਤੇ ਉਹ ਉਧਰ ਧੋਤੀ ਦਾ ਕਹਿੰਦੇ ਕਿ ਫ੍ਰੀ ਆ, ਮੈਨੂੰ ਲੱਗਿਆ ਕਿ ਪਹਿਲਾਂ ਦਸ ਡਾਲਰ ਲੈਂਦੇ ਆ ਜਿੱਦਾਂ ਇਹ, ਪਰ ਇੱਥੇ ਤਾਂ ਦਸ ਮਤਲਬ ਕਿ ਤੇ ਫ੍ਰੀ ਆ ਇਹ। ਤੰਬਾ ਲਾ ਲਓ, ਤੰਬਾ ਲਾ ਰਹੇ ਆ ਬਿੱਲੇ ਜੀ। ਤੇ ਮੈਂ ਵੀ ਲਾਣਾ ਆ ਭਾਜੀ,
ਭਾਈ, ਤੁਸੀਂ ਵੀ ਲਾ ਲਓ। ਲੈ ਫੜਾ ਮੈਨੂੰ, ਮੈਂ
ਬੋਲੀ ਜਾ ਨਾਲੇ ਬਿੱਲੇ ਥੋੜੇ ਜਿਹੇ ਵਿੱਚ
ਹਾਂ ਲੋ ਜੀ, ਇੱਥੇ ਸਭ ਤੋਂ ਪਹਿਲਾਂ ਇੰਟਰ ਹੋਣ ਤੋਂ ਪਹਿਲਾਂ ਇਹ ਇੱਕ ਤਰ੍ਹਾਂ ਦਾ ਕੱਪੜਾ, ਲੁੰਗੀ ਟਾਈਪ ਡੈਂਸ।
ਲਿਆ। ਮੈਂ ਕਹਿੰਦਾ ਪੱਕੀ ਲੂੰਗੀ ਲੈ ਲੈਣਾ ਯਾਰ ਇਦਾਂ ਦੀ ਇੱਕ, ਵਧੀਆ ਲੱਗੀ।
ਵਧੀਆ ਚੀਜ਼ ਹੈ ਨਾ ਭਾਈ, ਖੁੱਲੀ ਡੁੱਲੀ।
ਮੈਂ ਉਧਰ ਤੈਨੂੰ ਕਹਿੰਦਾ ਸੀਗਾ ਨਾ ਕੱਲ ਕੇ ਪਰਸੋਂ ਕਿ ਲੂੰਗੀ ਲੈ ਲੈ, ਪਰ ਇਹ ਚੱਲਣ 'ਚ ਥੋੜਾ ਜਿਹਾ ਅੜਦੀ ਪਈ ਆ। ਹੈਲੋ, ਕਿੱਥੇ ਹੈਲੋ ਕਹਿੰਦੇ ਆ ਯਾਰ, ਉਹ ਬੰਪ ਲੱਗਦਾ ਵੇ ਯਾਰ, ਉਹ ਫੋਟੋ ਥੋੜਾ ਫੋਟੋ ਖਿੱਚਦੇ ਆ।
ਮੈਂ ਨਹੀਂ ਕਰਾਣੀ ਭਾਈ ਫੋਟੋ। ਉਹ ਆਹੋ, ਫੋਟੋ ਖਿੱਚੋ ਭਾਈ, ਫੋਟੋ ਖਿੱਚੋ।
ਪਵਨ ਕਰਾ ਰਹੇ ਆਪਣੀ ਫੋਟੋ ਧੋਤੀ ਪਾ ਕੇ।
ਦਾਸ ਦੀ ਵੀ ਦਾਸ ਦੀ ਵੀ ਖਿੱਚ
ਲਓ ਮਾਰਾ।
ਆ ਜਿੰਨੇ ਵੀ ਇੱਥੋਂ ਲੰਘਦੇ ਪਏ ਨਾ, ਘੁੱਦੇ ਬਾਈ ਦੇ ਪਿੰਡ ਦੇ ਆ ਸਾਰੇ ਆਵਲੇ। ਪਾਣੀ ਪੀਣ ਲੱਗੇ ਆ, ਹੱਥ ਧੋਣ ਲੱਗੇ ਆ। ਘੁੱਦੇ ਬਾਈ ਦੇ ਪਿੰਡ ਦੇ ਲੇਟ ਆਏ ਬੰਦੇ। ਉੱਪਰ ਰਿਸੋਰਟਸ ਬਣੇ ਹੋਏ ਆ ਸਾਰੇ ਇੱਧਰਲੇ ਪਾਸੇ ਰਿਸੋਰਟ। ਤੇ ਆਹ ਟ੍ਰੈਡੀਸ਼ਨਲ ਇੱਥੇ ਇਹਨਾਂ ਦੀ ਪੂਜਾ ਵਗੈਰਾ ਕਰਦੇ ਪਏ ਆ ਜਿਹੜੇ ਇੱਥੇ ਦੇ ਲੋਕਲ ਬੰਦੇ ਆ।
ਜੇ ਪੂਜਾ ਵਗੈਰਾ ਕਰਨੀ ਆ, ਇਹਦੀ ਐਕਸਟਰਾ ਲੈਂਦੇ ਚਾਰਜਸ ਪੂਜਾ ਦੇ?
I think so.
ਹਾਂ, ਪੂਜਾ ਵਗੈਰਾ ਕਰਦੇ ਆ ਇਹਦੇ। ਆਹ ਵਾਲੀ ਭਾਸ਼ਾ ਇਹਨਾਂ ਦੀ ਮਲਿਆਲਮ ਭਾਸ਼ਾ ਦਾ ਮੈਨੂੰ ਲੱਗਦੀ ਆ, ਬਾਕੀ ਪਤਾ ਨਹੀਂ ਹੈਗਾ ਮੈਨੂੰ ਇਹ ਲੈਂਗੁਏਜ ਦੇ ਬਾਰੇ। ਬਹੁਤ ਜ਼ਿਆਦਾ ਪੁਰਾਣੀਆਂ ਚੀਜ਼ਾਂ ਆ।
ਉਹ ਫੋਟੋ ਭੇਜੀ, ਉਹ ਇਹ ਫੋਟੋ ਵੀ ਮੁੰਡੇ ਕੋਲ ਇਦਾਂ ਦੀ ਆਪਣੇ ਵਰਗੇ।
ਧੋਤੀਆਂ ਪਾ ਕੇ ਆ ਜਾਓ ਇੱਥੇ ਅੰਦਰ। ਹਾਂਜੀ, ਹਾਂ, ਉਹ ਤਿੰਨ ਸੌ ਸੱਠ ਆ ਉਹ। ਇੱਥੇ ਅੰਦਰ ਨਾ ਛੋਟੇ ਛੋਟੇ ਕੈਫੇ ਵਗੈਰਾ ਬਣੇ ਹੋਏ ਆ ਵਾਲੇ ਸਾਈਡ ਤੇ। ਬਿੱਲੇ ਇਧਰ ਦੇਖ, ਬਿੱਲੇ ਇਧਰ ਦੇਖੀ, ਬਿੱਲੇ ਇਧਰ ਨੂੰ ਤਾਂ ਦੇਖ ਉੱਪਰ ਨੂੰ। ਚੱਲ ਹੋ ਗਿਆ ਆ, ਨਿਕਲੀਏ। ਆਹ ਪੌੜੀਆਂ ਆ ਸਾਰੀਆਂ ਜਿਹੜੀਆਂ ਲਾਲ ਰੰਗ ਦੀਆਂ ਦੇਖਦੀਆਂ, ਉੱਪਰ ਘਰ ਬਣਿਆ ਹੋਇਆ ਕਿਸੇ ਦਾ।
ਇਹ ਸਿੱਧਾ ਸਵਰਗਾਂ ਦੀਆਂ ਪੌੜੀਆਂ।
ਸਵਰਗਾਂ ਦੀਆਂ ਪੌੜੀਆਂ ਨਹੀਂ ਹੈਗੀਆਂ। ਉੱਦਾਂ ਕਹਿੰਦੇ ਕਿ ਇਹ ਇੱਥੇ ਦੇ ਲੋਕ ਕਹਿੰਦੇ ਕਿ ਜੇ ਇੱਥੇ ਕੋਈ ਬੰਦਾ ਨਹਾ ਲੈਂਦਾ ਨਾ, ਤੇ ਇੱਥੇ ਦੀ ਇਹ ਗੰਗਾ ਆ, ਕਿਉਂਕਿ ਹਿੰਦੂਜ਼ਮ ਨੂੰ ਮੰਨਦੇ ਆ ਬਾਲੀ ਦੇ ਵਿੱਚ ਜ਼ਿਆਦਾ ਜਿਹੜੇ ਫੈਮਲੀਆਂ ਹੈਗੀਆਂ ਆ, ਤੇ ਇੱਥੇ ਆ ਕੇ ਨਹਾਉਂਦੇ ਆ। ਜਿੱਦਾਂ ਆਪਣੇ ਇੰਡੀਆ ਦੇ ਵਿੱਚ ਗੰਗਾ 'ਚ ਜਾ ਕੇ ਨਹਾਉਂਦੇ ਆ, ਉੱਦਾਂ ਇਹ ਲੋਕ ਇੱਥੇ ਆ ਕੇ ਵੀ ਨਹਾਉਂਦੇ ਆ। ਇਹਨਾਂ ਦਾ ਕਹਿਣਾ ਆ ਕਿ ਚੁਰਾਸੀ ਕੱਟ ਹੋ ਜਾਂਦੀ ਆ। ਆਹ ਦੇਖੋ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਣਾ, ਛੋਟੀ ਨਵੀਂ ਨਹੀਂ ਹੈਗੀ, ਕਾਫੀ ਦੂਰ ਖੜੇ ਆ ਆਪਾਂ ਨੋਟਿਸ ਕੀਤੇ ਵੇ। ਛੋਟੇ ਛੋਟੇ ਬੱਚੇ ਆ ਦੋ ਕਬੂਤਰੀ ਦੇ ਨਾਲ, ਉਹ ਉੱਲੇ ਪਾਸੇ ਸੱਜੇ ਪਾਸੇ ਵਾਲੇ ਦੋ ਬੱਚੇ ਆ ਉੱਪਰ ਬੈਠੇ ਆ। ਦਾਸ ਹੁਣੀ ਵੀ ਹੈਗੇ ਆ ਸਾਡੇ ਬਜੀਦਪੁਰ ਤੋਂ, ਸਾਡੇ ਗਵਾਂਢੀ।
Vel, skal vi se her borte.
ਸੀਮੈਂਟ ਦੀਆਂ ਬਣੀਆਂ ਹੋਈਆਂ ਨੇ, ਸੀਮੈਂਟ ਮਿਕਸ ਕਰਕੇ ਨਾ ਆਪ ਬਣਾਈਆਂ ਹੋਈਆਂ ਨੇ, ਇਹ ਪੱਥਰ ਦੀਆਂ ਨਹੀਂ ਹੈਗੀਆਂ ਬਈਆਂ, ਇਹ ਚੂਨੇ ਨਾਲ ਬਣੀਆਂ ਹੋਈਆਂ ਬਈਆਂ। ਤੇ ਇੱਧਰ ਆ ਜਾਓ, ਆਹ ਵਾਲਾ ਜਿਹੜਾ ਨਹੀਂ ਲਾਉਂਦਾ ਰੈਨੋਵੇਟ ਦਾ ਕੰਮ ਚੱਲਦਾ ਪਿਆ ਹੈ। ਆਹ ਰੈੱਡ ਜਿਹੜੀ ਗ੍ਰੇਨਾਈਟ ਹੁੰਦੀ ਉਹ ਲਾਈ ਹੋਈ ਆ ਬਈ, ਇਹਦੀ ਪੋਲਿਸ਼ਿੰਗ ਵਗੈਰਾ ਕੀਤੀ ਹੋਈ ਆ, ਇਹਦੀ ਸਫਾਈ ਨਹੀਂ ਹੋਈ ਹੈਗੀ, ਸਟਰੋਂਗ ਚੀਜ਼ ਹੈ ਬਹੁਤ ਜ਼ਿਆਦਾ। ਤੇ ਆਹ ਸਾਰਾ ਏਰੀਆ ਜਿੰਨਾ ਵੀ ਹੈਗਾ ਸਾਰਾ ਇਹ ਮੰਦਿਰ ਦਾ ਇੱਧਰਲੇ ਪਾਸੇ ਰੈਨੋਵੇਸ਼ਨ ਦਾ ਕੰਮ ਚੱਲਦਾ ਪਿਆ ਇੱਥੇ। ਵੱਡੇ ਵੱਡੇ ਮਾਰਬਲ ਰੱਖੇ ਹੋਏ ਆ, ਮੈਟਲ।
ਥੋੜਾ ਜਿਹਾ ਮੂੰਹ ਉੱਚਾ ਜਾ।
ਵਗੈਰਾ ਕਰਾ ਕੇ ਤੁਸੀਂ ਜਾ ਸਕਦੇ ਹੋ। ਚਲੋ ਜੀ, thank you. ਆਹ ਵਾਲੇ ਸਾਈਡ ਤੇ ਸਾਰਾ ਕੰਸਟਰਕਸ਼ਨ ਦਾ ਵਰਕ ਚੱਲਦਾ ਪਿਆ ਆ। ਸੀਮੈਂਟ ਬਹੁਤ ਜ਼ਿਆਦਾ ਪੱਕਾ, ਪਤਾ ਨਹੀਂ ਕੀ ਪਾਇਆ ਹੋਇਆ ਇਹਦੇ ਵਿੱਚ। ਜਿਹੜੇ ਇਹਨਾਂ ਨੇ ਬਲੋਕ ਵੀ ਲਾਏ ਹੋਏ ਨਾ, ਉਹ ਵੀ ਪੂਰੇ ਸੀਮੈਂਟ ਦੇ ਆਪ ਬਣਾ ਕੇ ਬਲੋਕ ਲਾਏ ਹੋਏ ਆ। ਤੇ ਕਟਾਈ ਵਗੈਰਾ ਜਿੱਦਾਂ ਜਿਹੜਾ ਵਾਧੂ ਮਾਲ ਕਟਾਈ ਦਾ, ਉਹ ਸਾਰਾ ਇਹਦੇ ਵਿੱਚ ਸਿੱਟੀ ਜਾਂਦੇ ਆ ਕੱਟ ਕੱਟ ਕੇ।
ਬਸ ਯਾਰ ਮੇਰੇ ਨਾ ਨਾ ਨਹੀਂ ਨਹੀਂ।
Meditation with price, okay.
How much?
Rupiah four lakh.
Four lakh.
How much you bargain? Not three lakh. Two lakh, two lakh.
ਤੇਰੀ ਸੱਤੇ ਗਏ ਜੀ ਖੁਸ਼ੀ ਹੋਣੇ।
ਓਏ ਬਿੱਲੇ, ਆਹ ਦੇਖੋ ਫਰੂਟ ਪਏ, ਅੰਬ ਪਏ ਇੱਥੇ। ਫਰੂਟ ਦੇਖ ਕੇ ਨਾ ਰੂਹ ਖੁਸ਼ ਹੁੰਦੀ ਇੱਥੇ ਦੀ। ਬੰਦੇ ਖਾਂਦੇ ਨਹੀਂ ਵੇ ਫਰੂਟ ਸਾਡੇ, ਤੇ ਮੱਛੀਆਂ ਖਾਈ ਜਾਂਦੇ ਆ ਜਾ ਕੇ।
ਚੱਕ ਦੇ ਦੀ।
ਇਹ ਬਹੁਤ ਵਧੀਆ ਗਿਫਟ ਹੈ ਬੜਾ। ਯਾਰ ਜੀ ਦੇਖੀ ਨਹੀਂ ਉਹ ਉਹਨੇ ਦੇਖੀ ਸੀ, ਉਹ ਕੈਮਰਾ ਹੀ ਇਹ ਨਿਗਾਹ ਵਧੀਆ ਜਾਂਦੀ।
Oke, oke. Titip, Bu. Ya nitip deh biar punya uang lima puluh.
How much? How much?
Five lakh.
One thousand Indian money. Indian, Indian, okay? Cheap madam.
ਇੱਧਰ ਤੁਸੀਂ Payment ਕਰਨਾ ਹੈ?
Okay.
No, we don't buy.
Rupees, rupee.
Already buy I.
ਉਹ ਆ ਬਾਈਕ ਭਾਜੀ ਲੱਗੀ ਹੋਈ ਉਧਰ ਇੱਕ ਉਹੀ
Five hundred.
Already buy it in back. Yeah, thank you.
Yeah. Five hundred, okay.
Thank you.
Thank you.
ਪੰਜ ਹਜ਼ਾਰ ਤੋਂ ਸਿੱਧੀ ਪਾ- ਦੂਜੇ ਪੰਜ ਸੌ ਤੇ ਆ ਗਈ।
ਦੋ ਹਜ਼ਾਰ ਤੋਂ
ਦੋ ਹਜ਼ਾਰ ਪੰਜ ਸੌ, ਚਾਰ ਗੁਣਾ ਪੈਸੇ ਦੱਸਦੇ ਆ, ਚਾਰ ਪੰਜ ਗੁਣਾ। ਇਹਨਾਂ ਨੇ ਐਗਜ਼ਿਟ ਨਾ ਇਧਰੋਂ ਜਾਣ ਕੇ ਕਿ ਰੱਖਿਆ ਹੋਇਆ ਕਿ ਮਾਰਕੀਟ ਘੁੰਮ ਕੇ ਜਾਣਾ ਸਾਰੇ ਬੰਦੇ ਨਾ। ਆਹ ਸੀਤਾਫਲ ਲੱਗਦਾ ਕਿ ਕੀ ਆ, ਹਨਾ?
ਇਹ ਤਾਂ ਪਤਾ ਹੀ ਲੱਗਦਾ
ਵੱਡੇ ਬਹੁਤ ਯਾਰ ਪਰ
ਕੈਪਟਨ ਵਾਲਾ ਸੀਤਾਫਲ।
ਗਿੱਲੇ ਆ ਜਾਣੀਆਂ ਜਾਣੀਆਂ ਲੱਗੀ।
ਹੈ। ਲੀਚੀ, ਲੀਚੀ।
ਚੂਹੇ ਆਹੋ ਚੂਹੀਆਂ।
ਭਾਈਏ ਦੇ ਨੌ ਦੇ ਗੱਡੇ ਵੱਡੇ ਆ।
ਯਾਰ ਭਾਜੀ, ਉਹ ਆਵਾਜ਼ ਆਵਾਜ਼ ਉਹ ਵਧੀਆ ਸੀ, ਸੇ ਸ਼ਾਂਤ ਹੋ ਗਿਆ।
ਵਾਕਈ ਸਹੀ ਗੱਲ ਆ ਤੇਰੀ ਬਿੱਲਿਆ, ਬਹੁਤ ਵਧੀਆ ਦੀ ਆਵਾਜ਼, ਮੈਡੀਟੇਸ਼ਨ ਵਾਇਸ ਸੀਗੀ ਉਹਦੀ ਪੂਰੀ।
ਹਨਾ। ਤੇ ਸਾਰੇ ਆਪ ਬਣੀ ਭਾਜੀ ਨਹੀਂ। ਹੂੰ
ਹਾਂ।
Oke, one hundred. Ya,
ਮੈਨੂੰ ਪਸੰਦ ਆ ਗਈ।
Jauh, mana mana? Coba si panah ada aja.
ਬਿੰਟੈਂਗ Crystal.
It's me. Hello, fifty thousand.
ਮੈਂ ਤੋਂ ਜਦੋਂ ਭਾਈ ਨੇ ਸਾਈਕਲ ਲੈਣਾ, ਉਦੋਂ ਮੋਟਰਸਾਈਕਲ ਵੇਚਦੀ ਪਈ ਸੀ, ਲੱਖ ਲੱਖ ਕਹਿੰਦੀ ਸੀ।
ਹੂੰ
ਜਿੰਨੇ ਤੋਂ ਭਾਈ
How much is?
What money? Rupiah?
How much?
Rupiah six hundred thousand.
ਛੇ ਸੌ, ਛੇ ਸੱਠ ਦਾ, ਸੱਠ ਡਾਲਰ ਦਾ ਹੈ।
ਗੱਲ ਕੀ ਹੈ?
ਕਨਾਲ ਇੱਥੇ ਵ- ਵਗਦੀ ਪਈ ਆ, ਇੱਧਰੋਂ ਆਉਂਦਾ ਪਿਆ ਪਾਣੀ ਸਾਰਾ।
ਮੱਛੀ ਸੀ ਨਹੀਂ।
ਇੱਧਰਲੇ ਪਾਸੇ ਹੈਗੀ ਆ ਮਾਰਕੀਟ ਆਹ ਵਾਲੀ ਸਾਰੀ। ਇੱਥੋਂ ਆਪਾਂ ਹੁਣ ਨਿਕਲ ਜਾਣਾ ਬਾਹਰ।
ਭਾਈ, ਮਾਰਕੀਟ ਸਾਰੀ ਸੇਮ ਹੀ ਲੱਗਦੀ ਆ ਪੂਰੀ ਕੰਟਰੀ 'ਚ ਨਾ।
ਕਰਾਫਟ ਮਾਰਕੀਟ ਇਦਾਂ ਦੀ ਆ ਸਾਰੇ ਪਾਸੇ। ਉਹ ਆਵਾਜ਼।
Good price. Yeah.
Play please play.
You want to buy?
ਨਾ।
No. Nara. Nara, you buy one. Buy one.
Thank you. ਸੋ ਵੇਲਾ ਆ ਗਿਆ ਜਾਣ ਦਾ ਇੱਥੋਂ। ਆਪਾਂ ਟੈਂਪਲ ਦੇ ਵਿੱਚੋਂ ਹੁਣ ਨਿਕਲਣ ਲੱਗ ਗਏ ਆ, TIRTA EMPUL ਕਰਕੇ ਆ। ਇੱਥੋਂ ਆਪਾਂ ਹੁਣ ਸਮਾਪਤ ਕਰ ਦੇਣੀ ਵੀਡੀਓ, ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ, ਨਾਲ ਦੇ ਨਾਲ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਅਸੀਂ ਹੁਣ ਗਾਂਹ ਜਿੱਥੇ ਜਾਣਾ ਆਪਣੇ ਅੱਡੇ ਤੇ, ਉੱਥੋਂ- ਇੱਥੋਂ ਇੱਕ ਘੰਟੇ ਦੀ ਡਰਾਈਵ ਆ ਤੇ ਪੌਣੇ ਛੇ ਹੋ ਗਏ ਆ, ਤੇ ਹਨੇਰੇ 'ਚ ਥੋੜ੍ਹੀ ਜਿਹਾ ਹਾਰਡ ਹੋ ਜਾਂਦੀ ਇੱਥੇ ਡਰਾਈਵਿੰਗ ਕਰਨੀ, ਕਿਉਂਕਿ ਇੱਕ ਤਾਂ ਰਸ਼ ਵਾ ਤੇ ਦੂਜਾ ਥੋੜ੍ਹਾ ਜਿਹਾ ਰੋਡ ਵੀ ਜਿੱਦਾਂ ਨਾ ਥੋੜ੍ਹੇ ਛੋਟੇ ਆ। ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਕਿ ਚਾਨਣ ਚਾਨਣ 'ਚ ਆਪਾਂ ਥੋੜ੍ਹੇ ਉੱਥੇ ਪੁੱਜ ਜਾਈਏ ਜਾ ਕੇ ਨੇੜੇ ਜੇ।